ਇਹ ਸਾਡੇ ਲਈ ਤਾਂ ਕੋਈ ਵੀ ਨਹੀਂ ਆ ਇਹ ਜੋ ਪ੍ਰਮਾਤਮਾ ਨੇ ਸਾਨੂੰ ਦਿੱਤਾ ਹੈ ਨਾ ਜਿਵੇਂ ਮੰਨ ਕੇ ਦੇ ਦਿੱਨੇ ਇਹ ਤੇ ਸਾਡੇ ਲਈ ਕੁਝ ਨਹੀਂ ਉਹਨਾਂ ਵਾਸਤੇ ਇਹ ਤੇ ਸਾਡਾ ਫਰਜ਼ ਬਣਦਾ ਹੈ ਇੰਨੀ ਦੂਰ ਉਹ ਸੰਗ ਚੱਲ ਕੇ ਆਉਂਦੀ ਹੈ ਇਹ ਤਾਂ ਇੰਨਾ ਕਿਤੇ ਉਪਰਾਲਾ ਗੱਲ ਨੂੰ ਹਾਲ ਕਰਦੇ ਆਪਾਂ ਹਾਂਜੀ ਜਿੱਦਾਂ ਜਦੋਂ ਉਹ ਸਾਡੀ ਮਾਨਵੀ ਚਤ ਮੰਨਾ ਸੀ ਨਾ ਅੱਜ ਆਖਰਕਾਰ ਸਾਡੀ ਪੂਰੀ ਹੋਈ ਇਹ ਉਹਦੇ ਸ਼ਿਕਰਾਨੇ ਵਜੋਂ ਇਹ ਲੋਕਾਂ ਦੇ ਪੈਰ ਸੁਝੇ ਹੁੰਦੇ ਜਿਹੜੇ ਆਉਂਦੇ ਨੇ ਨਾ ਸੰਗਤ ਇਹਨਾਂ ਦੀ ਪੂਰੀ ਹੁੰਦੀ ਆ ਤੇ ਐਂ ਤੇ ਰਾਹ ਹਾਟੇ ਅੱਥਾ ਪੱਕੇ ਜਿਹੜੇ ਸਾਲ ਪੂਰਾ ਇਹਨਾਂ ਨੂੰ ਦੇਖਦੇ ਨੇ ਕਿ ਆਹ ਆ ਤੇ ਇਹਨਾਂ ਦੇ ਦਰਸ਼ਨ ਕਰੀਏ ਹੈ ਨਾ ਤੇ ਆ ਇਸ ਤਰ੍ਹਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸੰਗ ਜਿਹੜਾ ਹੁਸ਼ਿਆਰਪੁਰ ਤੋਂ ਚੱਲਦਾ ਹੈ ਤੇ ਰਸਤੇ ਦੇ ਵਿੱਚ ਸੰਕਟਾਂ ਦਾ ਉਤਸ਼ਾਹ ਵੀ ਜਰਾਇ ਬੜਾ ਹੁੰਦਾ ਹੈ ਤਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿੰਨਾ ਸੰਕਟਾਂ ਦੇ ਵਿੱਚ ਉਤਸ਼ਾਹ ਹੈ ਸੰਕਟਾਂ ਦੇ ਵਿੱਚ ਉਤਸ਼ਾਹ ਵੀ ਹੈ ਤਾਂ ਇੱਕ ਗੱਲ ਹੋਰ ਜਿਹੜੀ ਹੈ ਤਾਂ ਮੈਂ ਦੱਸੂਗਾ ਕਿ ਹਰ ਇੱਕ ਪਿੰਡ ਦੇ ਵਿੱਚ ਮੰਝੇ ਮੰਝੇ ਬਿਸਤਰੇ ਤੇ ਸਾਰਿਆਂ ਦੇ ਘਰ ਜਿਹੜੇ ਨੇ ਖੁੱਲੇ ਰੰਦ ਨੇ ਤੇ ਵੀ ਘੰਟੇ ਉੱਕੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਇਹ ਸੰਗ ਲੰਗਰਾਂ ਹੁੰਦਾ ਹੈ ਤੇ ਜਿੰਨੀ ਵੀ ਸੰਗਤ ਆਂਦੀ ਹੈ ਤੇ ਉਹ ਜਿਹੜੀ ਸੰਗਤ ਆਂ ਕਰਾਂ ਦੇ ਵਿੱਚ ਰੈਸਟ ਕਰਕੇ ਜਾਵੇ ਤੇ ਸੰਗਤਾਂ ਦੇ ਚੁਕਸ਼ਾਏ ਲੋਕ ਜਿਹੜੇ ਨੇ ਲੋਕ ਆਪਣੇ ਘਰਾਂ ਦੇ ਵਿੱਚ ਕਹਿੰਦੇ ਨੇ ਕਿ ਸੰਗਤ ਸਾਡੇ ਘਰ ਫੈਰ ਕੇ ਜਾਣ ਰੈਸਟ ਕਰਕੇ ਜਾਣ ਕਿਉਂਕਿ ਬਾਬੇ ਨਾਨਕ ਦੀ ਕਿਰਪਾ ਏ ਜਿਹੜਾ ਜਿਹੜਾ ਸੰਗਤ ਪੈਰ ਪਾ ਜਾਂਦਾ ਏ ਤਾਂ ਉਹਨਾਂ ਦੀ ਜਿਹੜੀ ਏ ਕਿਰਪਾ ਹੁੰਦੀ ਏ ਬਾਬੇ ਨਾਨਕ ਦੀ ਘਰਾਂ ਦੇ ਵਿੱਚ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪਰਿਵਾਰ ਪਰਿਵਾਰ ਵੱਲੋਂ ਜਿਹੜਾ ਏ ਦੂਸ ਦਾ ਲੰਗਰ ਲਗਾਇਆ ਗਿਆ ਏ ਜਲਜੀ ਰਾਤ ਤੇ ਫਰੂਟੀਆਂ ਹਰ ਤਰ੍ਹਾਂ ਦੀ ਤਰ੍ਹਾਂ ਇਦਾਂ ਹੀ ਜਿਹੜਾ ਏ ਲੰਗਰ ਲਗਾਇਆ ਜਾਂਦਾ ਏ ਤੇ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਅੰਦਰ ਤੇ ਬੜੇ ਉਤਸ਼ਾਹ ਨਾਲ ਸੰਕਟਾ ਜਰੀਆਂ ਨੇ ਯਾਰ ਦੇ ਨਾਲ ਲੰਗਰ ਵੀ ਸ਼ਕਦੀਆਂ ਨੇ ਤਾਂ ਜਰੀਆਂ ਨੇ ਉਹ ਰੈਸਟ ਕਰਕੇ ਵੀ ਜਾਂਦੀਆਂ ਨੇ ਆਪਣੇ ਆਪਣੇ ਜਿਹੜੇ ਆ ਗੁਵਾਰ ਜਿਹਰੇ ਨੇ ਆਪਣੇ ਆਪਣੇ ਘਾਰ ਜਿਹਰੇ ਨੇ ਲੋਕਾਂ ਨੇ ਖੋਲ ਕੇ ਰੱਖੇ ਹੋਏ ਨੇ ਕਿ ਸੰਕਟਾ ਜਰੀਆਂ ਨੇ ਅਧਿਆਰ ਕੇ ਰੈਸਟ ਕਰਨ ਤੇ ਬਾਬਾ ਨਾਨਕ ਜੀ ਦਾ ਕਿਰਪਾ ਕਰੇਗਾ ਸਾਰਿਆਂ ਦੇ ਉੱਤੇ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਹਰ ਇੱਕ ਘਰ ਦੇ ਵੇੜ ਜਿਹਰੇ ਨੇ 20 ਘੰਟੇ ਖੁੱਲੇ ਨੇ ਤੇ ਨਾਲ ਦੀ ਨਾਲ ਸੰਕਟਾ ਜਰੀਆਂ ਅਤੇ ਠਹਿਰ ਕੇ ਜਾਣ ਬਾਬੇ ਨਾਨਕ ਦੀ ਕਿਰਪਾ ਹੋਵੇ ਤੋਂ ਸੰਗਤਾਂ ਦੇ ਵਿੱਚ ਉਸ ਸਾਹਿਬ ਬੜਾ ਪਾ ਗੱਲਬਾਤ ਵੀ ਕਰਾਂਗੇ ਕਿਉਂਕਿ ਕਹਿੰਦੇ ਨੇ ਕਿ ਬਾਬੇ ਨਾਨਕ ਦੀ ਬੜੀ ਕਿਰਪਾ ਹੈ ਹਰ ਘਰ ਦੇ ਬਾਹਰ ਜਿਹੜੇ ਮੰਝੇ ਲੱਗੇ ਹੋਏ ਸਸੀ ਗੱਲ ਭੈਣ ਜੀ ਕੀ ਨਾਮ ਦੇ ਮੇਰਾ ਨਾਮ ਰਿੰਦ ਚੱਕਰ ਉਹ ਕਿਦਾਂ ਦੇਖਦੇ ਹੋ ਕਿ ਹਰ ਘਰ ਉਹ ਖੁੱਲਾ ਹੈ ਤੇ ਮੰਝੇ ਮਚਾਏ ਹੋਏ ਬਿਸਤਰੇ ਲੱਗੇ ਹੋਏ ਕਿ ਅਰੈਸਟ ਕਰਕੇ ਸੰਗਤ ਜਾਏ ਕਿ ਜਾਣਾ ਚਾਹਤ ਹੈ ਇਹ ਤਾਂ ਇਹ ਸਾਡੇ ਲਈ ਤਾਂ ਕੁਝ ਵੀ ਨਹੀਂ ਹੈ ਇਹ ਜੋ ਪ੍ਰਮਾਤਮਾ ਨੇ ਸਾਨੂੰ ਦਿੱਤਾ ਹੈ ਨਾ ਨਾਨਕ ਦੇ ਜੀ ਨੇ ਇਹ ਤਾਂ ਸਾਡੇ ਲਈ ਕੋਸ਼ਿਸ਼ ਨਹੀਂ ਉਹਨਾਂ ਦਾ ਵਾਸਤੇ ਇਹ ਤਾਂ ਸਾਡਾ ਫਰਜ਼ ਬਣਦਾ ਹੈ ਐਨੀ ਦੂਰੋਂ ਸੰਗਤ ਚੱਲ ਕੇ ਆਉਂਦੀ ਹੈ ਇਹ ਤਾਂ ਇੰਨਾ ਕਿਤੇ ਅਪਰਾਲਾ ਕੋਈ ਨਹੀਂ ਸੋ ਕਿੰਨੀ ਦੇਰ ਤੋਂ ਸੰਗਤ ਚੱਲਦੀ ਹੈ ਤੇ ਸੰਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਦੇਖਣ ਨੂੰ ਮਿਲਦਾ ਤੁਕ ਡਿਆਲਾ ਸਿਆਣੀਆਂ ਤੋਂ ਇੱਕ ਦਿਨ ਵੀ ਚੱਲਦੀ ਨਹੀਂ ਜਿਵੇਂ ਸਾਡੇ ਇੱਥੇ ਅੱਜ ਪਹੁੰਚਣਾ ਇਹਨਾਂ ਨੇ ਕੱਲ ਨੂੰ ਉਹਨਾਂ ਨੇ ਬਾਹਰ ਜੇ ਬੰਨਣਾ ਆ ਰਿਹਾ ਹੁੰਦਾ ਹਾਂਜੀ ਫਿਰ ਸਾਰੀ ਪਿੰਡਾਂ 'ਚ ਇਦਾਂ ਹੀ ਆ ਥੋੜੀ ਥੋੜੀ ਦੇਰ ਰੁੱਕ ਕੇ ਤੇ ਅੰਬੇਦੀ ਹੁੰਦੇ ਨੇ ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬਾਬੇ ਨਾਨਕ ਦੀ ਕਿਰਪਾ ਹੈ ਕਿ ਸੰਗਤ ਦੇ ਰਹੀ ਹੈ ਦਰਵਾਜ਼ਿਆਂ ਤੇ ਖਲੋਕੇ ਜਿਹੜੇ ਘਰ ਵਾਲੇ ਨੇ ਉਹ ਖਲੋਤੇ ਨੇ ਇੰਤਜ਼ਾਰ ਕਰਦੇ ਨੇ ਕਿ ਸਾਡੇ ਘਰ ਸੰਗਤ ਆ ਜੇ ਜੇ ਪਰਮਾਤਮਾ ਬਾਬਾ ਨਾਨਕ ਸਾਡੇ ਘਰ ਉਹਨਾਂ ਨੇ ਆਉਣਾ ਸੰਗਤ ਦੇ ਰੂਪ ਵਿੱਚ ਨਾ ਇਹ ਸਾਰੀ ਸੰਗਤ ਜੋ ਆ ਉਹ ਬਾਬਾ ਜੀ ਦੇ ਰੂਪ ਹੈ ਤੁਸੀਂ ਵੀ ਲੰਗਰ ਦਾ ਪ੍ਰਬੰਧ ਕੀਤਾ ਹੈ ਕਿੰਦਾ ਦੇਖਦੇ ਹੋ ਕਿ ਬਾਬੇ ਨਾਨਕ ਦੀ ਕਿਰਪਾ ਹੀ ਹਰ ਸਾਲ ਕਰਦੇ ਇਦਾਂ ਹਾਂਜੀ ਜਿੱਦਾਂ ਜੇ ਲੋਕ ਜੋ ਸਾਡੀ ਮਾਨਵੀ ਚਤਮੰਨਾ ਸੀ ਨਾ ਫਰਮਾਇਸ਼ ਅਦਾਸ ਜੇ ਪੂਰੀ ਹੋਈ ਫਿਰ ਉਹ ਦਾ ਸ਼ਿਕਰਾਨੇ ਵਲੇ ਸੋ ਫਿਰ ਦਰਸ਼ਕਾਂ ਨੂੰ ਵੀ ਦੱਸੋਣਾ ਕਿ ਬੱਦ ਨਾਨਕ ਅਗੇ ਕਰੀਰ ਅਰਦਾਸ ਕੀਤੀ ਏ ਜੋ ਫਿਰ ਪੂਰੀ ਹੋਈ ਏ ਜੋ ਵੀ ਮੰਗੋ ਪ੍ਰਮਾਤਮਾ ਦਾ ਜੋ ਵੀ ਮੰਗੋ ਨਾ ਸਾਰਾ ਕੁਛ ਦਿੰਦੇ ਸਾਰਾ ਕੁਛ ਹਾਂ ਮੁਕ ਹੋ ਗਏ ਭੈਣ ਜੀ ਕਿਤੇ ਬਹੁਤ ਕੁਛ ਦਿੱਤਾ ਸੋ ਗੱਲਬਾਤ ਕਰਦੇ ਹਾਂ ਜੀ ਭਾਵੁਕ ਹੋ ਗਏ ਨੇ ਕਹਿੰਦੇ ਨੇ ਕਿ ਮੂਹ ਮੰਗੀਆਂ ਮੁਰਾਦਾ ਜਿਹੜੀਆਂ ਮਿਲਦੀਆਂ ਨੇ ਤਾਂ ਸਾਰਾ ਪਿੰਡ ਜਰਾਏ ਸੰਕਟਾਂ ਜਿਹੜੀਆਂ ਨੇ ਉਹਨਾਂ ਦੀ ਉਡੀਕ ਦੇ ਵਿੱਚ ਬੜੀਆਂ ਨੇ 게ਟਾਂ ਦੇ ਵਿੱਚ ਮੂਹੇ ਦਰਵਾਜ਼ੇ ਤੇ ਬਿਸਤਰੇ ਲਗਾ ਕੇ ਮੰਝੇ ਲਗਾ ਕੇ ਖੜੇ ਨੇ ਕਿ ਸਾਡੇ ਕਾਰਜਰਾਏ ਸੰਗਤ ਦਾ ਫੈਰ ਪਵੇ ਤੇ ਬਾਬੇ ਨਾਨਕ ਦੀ ਕਿਰਪਾ ਹੋਵੇ ਮੂਹ ਮੰਗੀਆਂ ਮੁਰਾਦਾਂ ਵੀ ਮਿਲਦੀਆਂ ਨੇ ਤੇ ਮਨ ਦੇ ਵਿੱਚ ਕਹਿ ਦੋ ਤੇ ਉਹ ਵੀ ਜਿਹੜੀ ਮੁਰਾਦ ਪੂਰੀ ਹੁੰਦੀ ਏ ਆਪਾਂ ਗੱਲਬਾਤ ਵੀ ਕਰਾਂਗੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਪੂਰਾ ਪਰਿਵਾਰ ਪੂਰਾ ਪਰਿਵਾਰ ਹੈ ਕਿ ਧੈਨ ਸਾਡੀ ਕਿਤੇ ਨਾ ਕਿਤੇ ਭਾਵਕ ਹੋ ਗਈ ਕਹਿੰਦੇ ਕਿ ਆਪਾਂ ਦੱਸਣਾ ਚਾਹੁੰਦੇ ਆ ਕਿ ਬੜਾ ਜਰਾ ਇਹ ਕਿਰਪਾ ਬਾਬੇ ਨਾਨਕ ਦੀ ਤੇ ਆਪਾਂ ਗੱਲਬਾਤ ਵੀ ਕਰਦੇ ਆ ਕੀ ਕਹਿਣਾ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਕੀ ਨਾਮ ਦੇ? ਕੁਲਦੀਪ ਕੋਰੈਲਾ। ਉਹ ਤਾਂ ਕੀ ਕਹਿਣਾ ਚਾਹੁੰਦੇ ਹੋ ਕਿ ਸਾਰੇ ਦਰਵਾਜ਼ੇ ਲੋਕਾਂ ਦੇ ਸੰਗਤ ਨੂੰ ਉਡੀਕਦੀਆਂ ਪਿਆਣੇ ਕਿ ਸਾਡੇ ਘਰ ਕੋਈ ਪੈਰ ਪਾਵੇ? ਕੀ ਕਹਿਣਾ ਚਾਹੁੰਦੇ ਹੋ? ਇਹ ਤੇ ਜੀ ਸਾਡੇ ਵਾਸਤੇ ਕੁਝ ਵੀ ਨਹੀਂ ਹੈ ਹੈਨਾ। ਆਏ ਪ੍ਰਮਾਤਮਾ ਨੇ ਤੁਹਾਡੇ ਤੇ ਇੰਨੀ ਵੱਡੀ ਕਿਰਪਾ ਕੀਤੀ ਆ। ਇਹ ਤੇ ਕੁਝ ਵੀ ਨਹੀਂ ਹੈ ਤੇ ਇੱਕ ਮਾਮੂਲੀ ਚੀਜ਼ ਹੈ ਜਿਹੜੇ ਦਰਵਾਜ਼ੇ ਖੁੱਲੇ ਛਾਣਿਆ। ਵੇਖੋ ਲੋਕਾਂ ਦੇ ਪੈਰ ਸੁਝੇ ਹੁੰਦੇ ਜਿਹੜੇ ਆਉਂਦੇ ਨੇ ਹੈਨਾ ਸੰਗਤ ਇੰਨੀ ਨੇ ਦੂਰੋਂ ਆਉਂਦੀ ਆ। ਤੇ ਅਹੀਂ ਤੇ ਰਾਹ ਹਾਟੇ ਅੱਖਾਂ ਪੱਕ ਜਾਣੀਆਂ ਇਹ ਸਾਲ ਪੂਰਾ ਇਹਨਾਂ ਨੂੰ ਦੇਖਦਿਆਂ ਨੂੰ ਇਹ ਆ ਤਾਂ ਇਹਨਾਂ ਦੇ ਦਰਸ਼ਨ ਕਰੀਏ ਹਨਾ ਤੇ ਇਹ ਅਸਤਾਂ ਨੂੰ ਬਹੁਤ ਜਿਆਦਾ ਖੁਸ਼ੀ ਹੈ ਸੋ ਪਰਿਵਾਰ ਫਿਰ ਬੱਚੇ ਕਿੱਥੇ ਆ ਬੱਚੇ ਮੇਰੇ ਬੇਟੇ ਤੇ ਬੇਟਾ ਬੇਟੀ ਅਸਟਰੀਆ ਇੱਕ ਬੇਟਾ ਕਨੇਡਾ ਸੱਚੀ ਬਾਪੂ ਨਾਨਕ ਦੀ ਕਿਰਪਾਈ ਬਹੁਤ ਕਿਰਪਾ ਪਰਮਾਤਮਾ ਦੀ ਬਹੁਤ ਕਿਰਪਾ ਹੈ ਉਹਨੇ ਦਿੱਤਾ ਪਰਮਾਤਮਾ ਨੇ ਤੁਹਾਨੂੰ ਪਰਸ਼ਾ ਪਰਸ਼ਾ ਦੇ ਲਿਆਂਦਾ ਹੈ ਇਸੇ ਬਾਪੂ ਨਾਨਕ ਨੇ ਤੇ ਅਸਰੇ ਦੀ ਉਹ ਜਿਹੜੀਆਂ ਉਹ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰਨਾ ਚਾਹੁੰਦੇ ਆ ਇਹ ਵੰਡ ਕੇ ਲੰਗਰ ਬਹੁਤ ਹੋ ਜਾਈਏ ਸੋ ਕਿੱਦਾ ਦੇਖਦੇ ਹੋ ਕਿ ਸੰਗਤਾਂ ਜਿਹੜੀਆਂ ਉੱਥੋਂ ਚੱਲਦੀਆਂ ਨੇ ਘਰ ਘਰ ਜਾਂਦੀਆਂ ਨੇ ਤਾਂ ਬੜੀ ਕਿਰਪਾ ਹੈ ਦਾ ਬਨਨ ਮਹਾਰਾਜੀ ਕਿਰਪਾ ਜੀ ਬਹੁਤ ਜ਼ਿਆਦਾ ਪਰਮਾਤਮਾ ਦੀ ਕਿਰਪਾ ਜੀ ਜਦਿਆਂ ਸੰਗਤਾਂ ਆਉਂਦੀਆਂ ਤਿੰਨ ਦਿਨਾਂ ਰ ਸੰਗਤ ਨੂੰ ਤਰੀਦੀ ਜੀ ਐਸ ਵੇਲੇ ਉਹਨਾਂ ਦੇ ਪੈਰ ਜਿਹਨੇ ਸੁੱਚੇ ਹੋਣੇ ਨੇ ਸਾਡੇ ਜੀ ਕਹਿੰਦਾ ਉਹਨਾਂ ਦੇ ਚਰਨ ਪਈ ਜਾਂਦੀ ਸੰਗਤ ਨੇ ਹੈਨਾ ਅਰੇ ਅਗੀ ਪਰਮਾਤਮਾ ਦਾ ਬੜਾ ਵੱਡੀ ਦੇਣਾ ਸਾਡੇ ਪਿੰਡ ਵਿੱਚ ਜਿਹੜਾ ਕਰਮਾ ਵਾਲਾ ਪਿੰਡ ਹੈ ਜਿੱਤੇ ਸੰਗਤਾਂ ਆਉਂਦੇ ਨੇ ਕਿਹੜਾ ਪਿੰਡ ਹੈ ਤੁਹਾਡਾ ਇਹ ਬੂਲੇਵਾਲ ਹੈ ਜੀ ਬੂਲੇਵਾਲ ਪਿੰਡ ਹੈ ਇਹ ਜਿਸਤ ਗੁਰਦਾਸ ਜੀ ਕਹਿੰਦਾ ਕੋ ਆਪਣੇ ਸੀ ਸਾਡੀ ਧਾਰੀ ਵਾਲਾ ਤੇ ਨਿਸ਼ਾਰਾ ਮੱਜਾ ਸਾਹਿਬ ਦਾ ਪੋਸਟ ਆਫਿਸ ਹੈ ਕਿਤੇ ਪਿੰਡ ਵੰਦਾ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ ਆਸੀਂ ਕੁਛ ਵੀ ਨਹੀਂ ਐਨੀ ਕਿਰਪਾ ਬਾਬੇ ਨਾਨਕ ਦੀ ਬੱਚੇ ਸਾਰੇ ਸੈਟਲ ਨੇ ਤੇ ਬੜੀ ਕਿਰਪਾ ਕਰਦੇ ਨੇ ਆਪਾਂ ਤੇ ਕਹਿੰਨੇ ਕਿ ਉਹਨਾਂ ਦੇ ਜਿਹੜੀ ਸੰਗਤ ਆਂਦੀ ਏ ਕਿ ਉਹਨਾਂ ਦੇ ਚਰਨ ਜਰੇ ਧੋ ਕੇ ਪੀਏ ਬੜੀ ਕਿਰਪਾ ਬਾਬੇ ਨਾਨਕ ਦੀ ਮੈਂ ਵੀ ਕਿਤੇ ਨਾ ਕਿਤੇ ਭਾਵੁਕ ਹੋ ਗਿਆ ਵੀਡੀਓ ਨੂੰ ਵਕਤ ਬਾਅਦ ਸ਼ੇਅਰ ਕਰਿਓ ਕਿਉਂਕਿ ਘਰ ਬੈਠੀਆਂ ਜਿਹੜੀਆਂ ਸੰਗਤਾਂ ਨੇ ਉਤੋਂ ਤੱਕ ਵੀਡੀਓ ਜਾਣੀ ਚਾਹੀਦੀ ਏ ਬਾਬੇ ਨਾਨਕ ਦੀ ਕਿਹਦਾ ਚੱਲਦਾ ਪਿਆ ਕਿਤੇ ਨਾ ਕਿਤੇ ਤਾਂ ਬੜੇ ਲੰਗਰ ਪਣਾਰੇ ਵੀ ਰਸਤੇ 'ਚ ਲੱਗਦੇ ਨੇ ਤੇ ਸੰਗਤ ਜਿਹੜੀ ਹੈ ਹੁਸ਼ਿਆਰਪੁਰ ਤੋਂ ਪੈਦਲ ਯਾਤਰਾ ਕਰਕੇ ਆਂਦੀ ਏ ਤਾਂ ਉਹ ਜਿਹੜੀ ਅੱਜ ਬਟਾਲਾ ਦੇ ਬੁਲੇਵਾਰ ਪਿੰਡ ਪਹੁੰਚੀ ਏ ਤੇ ਸਾਰੇ ਦਰਵਾਜ਼ੇ ਤੇ ਮੰਜੇ ਬਿਸਤਰੇ ਸੰਤਾਂ ਦੇ ਉਢੀਕ ਦੇ ਵਿੱਚ ਜਿਹੜੇ ਲੋਕਾਂ ਨੇ ਆਪਣੇ ਦਰਵਾਜ਼ੇ ਖੋਲੇ ਹੋਏ ਨੇ ਸੰਗਤ ਕਿਤੇ ਪੈਰ ਪਾ ਕੇ ਤੇ ਸਾਡੇ ਤੇ ਵੀ ਕਿਰਪਾ ਕਰ ਦੇ। ਤੋਂ ਵੀਡੀਓ ਨੂੰ ਵੱਤ ਵਤ ਸ਼ੇਅਰ ਕਰੇ।